Satan ਗੁਰੂ ਸਾਹਿਬ ਪਿੰਡਾਂ ਨੂੰ ਨਿਹਾਲ ਕਰਦੇ ਹੋਏ ਲੋਕਾਂ ਨੂੰ ਦਰਸ਼ਨ ਦਿੰਦੇ ਹੋਏ ਪੰਜ ਛੇ ਪਿੰਡਾਂ ਚੋਂ ਗੁਰੂ ਸਾਹਿਬ ਦੀ ਪਾਲਕੀ ਨਿਕਲ ਕੇ ਹੋਰ ਪਿੰਡਾਂ ਨੂੰ ਨਿਹਾਲ ਕਰਨ ਅਸੀਂ ਅੱਗੇ ਜਾ ਰਹੇ ਹਾਂ 350ਵੇਂ ਸ਼ਾਦ ਅ ਦਿਵਸ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਤੇ ਸਾਡੇ ਸਾਰੇ ਭਾਈਚਾਰਿਆਂ ਨੂੰ ਪੰਜਾਬੀ ਭਾਈਚਾਰਿਆਂ ਨੂੰ ਜਿੱਥੇ ਵੀ ਬਾਹਰ ਵਸਦੇ ਨੇ ਇੱਥੇ ਪੰਜਾਬ 'ਚ ਵਸਦੇ ਨੇ ਆਪਣੀ ਮੇਰ ਬਖਸ਼ਣ ਧਰਮ ਦੇ ਲਈ ਕਰਮ ਦੇ ਲਈ ਜੋ ਸਰਕਾਰ ਵੀ ਕੰਮ ਕਰੇ ਤਾਂ ਉਹ ਵੀ ਸਲਾਗਾ ਹੈ ਗੁਰੂ ਸਾਹਿਬ ਦੀ ਪਾਲਕੀ ਗੁਰੂ ਸਾਹਿਬ ਪਿੰਡਾਂ ਨੂੰ ਨਿਹਾਲ ਕਰਦੇ ਹੋਏ ਲੋਕਾਂ ਨੂੰ ਦਰਸ਼ਨ ਦਿੰਦੇ ਹੋਏ ਪੰਜ ਛੇ ਪਿੰਡਾਂ ਚੋਂ ਗੁਰੂ ਸਾਹਿਬ ਦੀ ਪਾਲਕੀ ਨਿਕਲ ਕੇ ਹੋਰ ਪਿੰਡਾਂ ਨੂੰ ਨਿਹਾਲ ਕਰਨ ਅਸੀਂ ਅੱਗੇ ਜਾ ਰਹੇ ਹਾਂ ਤੇ ਗੁਰੂ ਸਾਹਿਬ ਅੱਗੇ ਇਹ ਅਰਦਾਸ ਹੈ ਕਿ 350ਵੇਂ ਸ਼ਾਦ ਦਿਵਸ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਤੇ ਸਾਡੇ ਸਾਰੇ ਭਾਈਚਾਰਿਆਂ ਨੂੰ ਪੰਜਾਬੀ ਭਾਈਚਾਰਿਆਂ ਨੂੰ ਜਿੱਥੇ ਵੀ ਬਾਹਰ ਵਸਦੇ ਨੇ ਇੱਥੇ ਪੰਜਾਬ 'ਚ ਵਸਦੇ ਨੇ ਆਪਣੀ ਮਿਹਰ ਬਖਸ਼ਣ ਇਹੜੇ ਇਲਾਕੇ ਸਰ ਰੋਗਰ ਕੀਰਤਨ ਘਟੇ ਜਾ ਰਿਹਾ ਕਿੱਥੋਂ ਦੇ ਕਿੱਥੋਂ ਦਾ ਰੂਟ ਪਲਾਨ ਹੈਗਾ ਇਹ ਰੋਟਾ ਸਾਹਿਬ ਗੁਰਦੁਆਰਾ ਤੋਂ ਅਸੀਂ ਸਵੇਰੇ ਚੱਲੇ ਸੀਗੇ ਤੇ ਮੰਡੋਰ ਹੋ ਕੇ ਤੇ ਹੁਣ ਅਸੀਂ ਹਿਆਣਾ ਹੋ ਕੇ ਮੇਨ ਨਾਬਾ ਰੋਡ ਤੇ ਜਾ ਕੇ ਚੜਾਂਗੇ ਤੇ ਉੱਥੋਂ ਵਾਪਸ ਰੋਟਾ ਸਾਹਿਬ ਸ਼ਾਮ ਨੂੰ 6-7 ਵਜੇ ਪੜਤਾ ਕਿਵੇਂ ਦੇਖਿਆ ਜਾ ਰਿਹਾ ਕਿ ਕੋਈ ਅਜ ਰਾਜਨੀਤਿਕ ਲੀਡਰ ਭਾਵੇਂ ਬੀਜਪੀ ਦਾ ਲੀਡਰ ਹੋਵੇ ਤਾਂ ਉਹ ਨੌ ਨਗਰ ਕੀਰਤਨ ਘਟਿਆ ਜਾ ਨਹੀਂ ਜੀ ਕੋਈ ਰਾਜਨੀਤੀ ਨਹੀਂ ਜੀ ਕੋਈ ਉਹ ਨਹੀਂ ਮੈਨੇਜਰ ਸਾਹਿਬ ਨਾਲ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹ ਬਿਲਕੁਲ ਵੀ ਇਹਦੇ ਵਿੱਚ ਕੋਈ ਰਾਜਨੀਤੀਆਂ ਕੋਈ ਉਹ ਨਹੀਂ ਗੁਰੂ ਦੀ ਸੇਵਾ ਕਰਨ ਜੋ ਵੀ ਹੈਗੇ ਉਹ ਸਾਰੇ ਗੁਰੂ ਦੀ ਸੇਵਾ ਵਾਸਤੇ ਆਏ ਹੋਏ ਨੇ ਕਿਵੇਂ ਦੇਖਦੇ ਹੋ ਕਿ ਪੂਰੇ ਸੰਸਾਰ ਭਰ ਦੇ ਵਿੱਚ 350 ਸਾਲਾਂ ਸ਼ਿਦਿ ਦਿਹਾੜੇ ਨੂੰ ਸਮਰਪਿਤ ਨਗਰ ਕਿਹੜਾ ਹੈ ਗੁਰੂ ਸਾਹਿਬ ਦਾ ਬਲੀਦਾਨ ਹੈ ਇੱਕ ਮਨੁੱਖਤਾ ਲਈ ਸੀ ਕਿ ਨਾ ਕਿਸੇ ਧਰਮ ਲਈ ਕਿਵੇਂ ਇਸ ਚੀਜ਼ ਦੀ ਸ਼ਹਾਦਤ ਨੂੰ ਸਮਝਦੇ ਹੋ ਇਹ ਸ਼ਹਾਦਤ ਕਰਕੇ ਹੀ ਅੱਜ ਧਰਮਾਂ ਬਚੇ ਹੋਏ ਨੇ ਲੋਕ ਬਚੇ ਹੋਏ ਨੇ ਤੇ ਦੁਨੀਆ ਬਚੀ ਹੋਈ ਹੈ ਗੁਰਜੋ ਗੁਰੂਆਂ ਦੀ ਬਲੀਦਾਨੀ ਹੈ ਉਹ Hindu ਧਰਮ ਕਰਕੇ ਖਾਸ ਕਰਕੇ ਜੋ ਗੁਰੂਆਂ ਨੇ ਬਲਿਦਾਨ ਦਿੱਤੇ ਤਾਂ ਜੋ ਸੈਕਰੀਫਾਈਸ ਕੀਤੇ ਉਹਦੇ ਕਰਕੇ ਹੀ ਅੱਜ Hindu ਧਰਮ ਬਚਿਆ ਹੋਇਆ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਇੱਕ ਕੱਟ ਕੀਤਾ ਜਾ ਰਿਹਾ ਹੈਗਾ ਕਈ ਉੱਥੇ ਨਗਰ ਕਿਤਨਾ ਪਹੁੰਚੇ ਰਹੇ ਹੈਗੇ ਲੱਗਦਾ ਹੈ ਕਿ ਕਿਤਨਾ ਕਿਤੇ ਜਿਹੜਾ ਸਰਕਾਰ ਵੱਲੋਂ ਇੱਕ ਕਦਮ ਚੱਕਿਆ ਜਾ ਰਿਹਾ ਸ਼ਕਾਯੋਗ ਦੇ ਕਿਵੇਂ ਬਿਲਕੁਲ ਸਲਾਗਏ ਹੋਏ ਜੀ ਧਰਮ ਦੇ ਲਈ ਕਰਮ ਦੇ ਲਈ ਜੋ ਸਰਕਾਰ ਵੀ ਕੰਮ ਕਰੇ ਤਾਂ ਉਹ ਵੀ ਸਲਾਗਏ ਹੋਗਾ। ਟਾਡੇ ਵੱਲੋਂ ਹੈਲੀਕਾਪਟਰੇ ਫੁਰਕਾ ਵਰਖਾ ਕਿੱਥੇ ਗਈ ਹੈ ਕਿਵੇਂ ਦੇਖ ਲਈ ਸਾਨੂੰ ਜੋ ਹੁਕਮ ਹੋਈ ਜੀ ਸੇਵਾ ਅਸੀਂ ਕੀਤੀ ਤੇ ਅੱਗੇ ਵੀ ਸੇਵਾ ਕਰਦੇ ਰਵਾਂਗੇ ਬੜੇ ਕਿਸਮਤ ਨਾਲ ਸੇਵਾ ਮਿਲਦੀ ਹੈ ਗੁਰੂ ਦੇ ਲੜ ਲੱਗਣ ਦਾ ਬੜੇ ਕਿਸਮਤ ਨਾਲ ਮੌਕਾ ਮਿਲਦਾ ਹੈ ਤੇ ਅਸੀਂ ਹਮੇਸ਼ਾ ਹਾਜ਼ਰ ਹੈ ਜੀ ਹਰ ਸੇਵਾ ਲਈ ਗੁਰੂ ਸਾਹਿਬ ਪਿੰਡਾਂ ਨੂੰ ਨਿਹਾਲ ਕਰਦੇ ਹੋਏ ਲੋਕਾਂ ਨੂੰ ਦਰਸ਼ਨ ਦਿੰਦੇ ਹੋਏ ਪੰਜ ਛੇ ਪਿੰਡਾਂ ਚੋਂ ਗੁਰੂ ਸਾਹਿਬ ਦੀ ਪਾਲਕੀ ਨਿਕਲ ਕੇ ਹੋਰ ਪਿੰਡਾਂ ਨੂੰ ਨਿਹਾਲ ਕਰਨ ਅਸੀਂ ਅੱਗੇ ਜਾ ਰਹੇ ਹਾਂ 350ਵੇਂ ਸ਼ਾਦ ਅ ਦਿਵਸ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਤੇ ਸਾਡੇ ਸਾਰੇ ਭਾਈਚਾਰਿਆਂ ਨੂੰ ਪੰਜਾਬੀ ਭਾਈਚਾਰਿਆਂ ਨੂੰ ਜਿੱਥੇ ਵੀ ਬਾਹਰ ਵਸਦੇ ਨੇ ਇੱਥੇ ਪੰਜਾਬ 'ਚ ਵਸਦੇ ਨੇ ਆਪਣੀ ਮੇਰ ਬਖਸ਼ਣ ਧਰਮ ਦੇ ਲਈ ਕਰਮ ਦੇ ਲਈ ਜੋ ਸਰਕਾਰ ਵੀ ਕੰਮ ਕਰੇ ਤਾਂ ਉਹ ਵੀ ਸਲਾਗਾ ਹੋਵੇ ਗੁਰੂ ਸਾਹਿਬ ਦੀ ਪਾਲਕੀ ਗੁਰੂ ਸਾਹਿਬ ਪਿੰਡਾਂ ਨੂੰ ਨਿਹਾਲ ਕਰਦੇ ਹੋਏ ਲੋਕਾਂ ਨੂੰ ਦਰਸ਼ਨ ਦਿੰਦੇ ਹੋਏ ਪੰਜ ਛੇ ਪਿੰਡਾਂ ਚੋਂ ਗੁਰੂ ਸਾਹਿਬ ਦੀ ਪਾਲਕੀ ਨਿਕਲ ਕੇ ਹੋਰ ਪਿੰਡਾਂ ਨੂੰ ਨਿਹਾਲ ਕਰਨ ਅਸੀਂ ਅੱਗੇ ਜਾ ਰਹੇ ਹਾਂ ਤੇ ਗੁਰੂ ਸਾਹਿਬ ਅੱਗੇ ਇਹ ਅਰਦਾਸ ਹੈ ਕਿ 350ਵੇਂ ਸ਼ਾਦ ਦਿਵਸ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਤੇ ਸਾਡੇ ਸਾਰੇ ਭਾਈਚਾਰਿਆਂ ਨੂੰ ਪੰਜਾਬੀ ਭਾਈਚਾਰਿਆਂ ਨੂੰ ਜਿੱਥੇ ਵੀ ਬਾਹਰ ਵਸਦੇ ਨੇ ਇੱਥੇ ਪੰਜਾਬ 'ਚ ਵਸਦੇ ਨੇ ਆਪਣੀ ਮਿਹਰ ਬਖਸ਼ਣ ਇਹੜੇ ਇਲਾਕੇ ਸਰ ਰੋਗਰ ਕੀਰਤਨ ਘਟੇ ਜਾ ਰਿਹਾ ਕਿੱਥੋਂ ਦੇ ਕਿੱਥੋਂ ਦਾ ਰੂਟ ਪਲਾਨ ਹੈਗਾ ਇਹ ਰੋਟਾ ਸਾਹਿਬ ਗੁਰਦੁਆਰਾ ਤੋਂ ਅਸੀਂ ਸਵੇਰੇ ਚੱਲੇ ਸੀਗੇ ਤੇ ਮੰਡੋਰ ਹੋ ਕੇ ਤੇ ਹੁਣ ਅਸੀਂ ਹਿਆਣਾ ਹੋ ਕੇ ਮੇਨ ਨਾਬਾ ਰੋਡ ਤੇ ਜਾ ਕੇ ਚੜਾਂਗੇ ਤੇ ਉੱਥੋਂ ਵਾਪਸ ਰੋਟਾ ਸਾਹਿਬ ਸ਼ਾਮ ਨੂੰ 6-7 ਵਜੇ ਪੜਤਾ ਕਿਵੇਂ ਦੇਖਿਆ ਜਾ ਰਿਹਾ ਕਿ ਕੋਈ ਅਜ ਰਾਜਨੀਤਿਕ ਲੀਡਰ ਭਾਵੇਂ ਬੀਜਪੀ ਦਾ ਲੀਡਰ ਹੋਵੇ ਤਾਂ ਉਹ ਨੌ ਨਗਰ ਕੀਰਤਨ ਘਟਿਆ ਜਾ ਨਹੀਂ ਜੀ ਕੋਈ ਰਾਜਨੀਤੀ ਨਹੀਂ ਜੀ ਕੋਈ ਉਹ ਨਹੀਂ ਮੈਨੇਜਰ ਸਾਹਿਬ ਨਾਲ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹ ਬਿਲਕੁਲ ਵੀ ਇਹਦੇ ਵਿੱਚ ਕੋਈ ਰਾਜਨੀਤੀਆਂ ਕੋਈ ਉਹ ਨਹੀਂ ਗੁਰੂ ਦੀ ਸੇਵਾ ਕਰਨ ਜੋ ਵੀ ਹੈਗੇ ਉਹ ਸਾਰੇ ਗੁਰੂ ਦੀ ਸੇਵਾ ਵਾਸਤੇ ਆਏ ਹੋਏ ਨੇ ਕਿਵੇਂ ਦੇਖਦੇ ਹੋ ਕਿ ਪੂਰੇ ਸੰਸਾਰ ਭਰ ਦੇ ਵਿੱਚ 350 ਸਾਲਾਂ ਸ਼ਿਦਿ ਦਿਹਾੜੇ ਨੂੰ ਸਮਰਪਿਤ ਨਗਰ ਕਿਹੜਾ ਹੈ ਗੁਰੂ ਸਾਹਿਬ ਦਾ ਬਲੀਦਾਨ ਹੈ ਇੱਕ ਮਨੁੱਖਤਾ ਲਈ ਸੀ ਕਿ ਨਾ ਕਿਸੇ ਧਰਮ ਲਈ ਕਿਵੇਂ ਇਸ ਚੀਜ਼ ਦੀ ਸ਼ਹਾਦਤ ਨੂੰ ਸਮਝਦੇ ਹੋ ਇਹ ਸ਼ਹਾਦਤ ਕਰਕੇ ਹੀ ਅੱਜ ਧਰਮਾਂ ਬਚੇ ਹੋਏ ਨੇ ਲੋਕ ਬਚੇ ਹੋਏ ਨੇ ਤੇ ਦੁਨੀਆ ਬਚੀ ਹੋਈ ਹੈ ਗੁਰਜੋ ਗੁਰੂਆਂ ਦੀ ਬਲੀਦਾਨੀ ਹੈ ਉਹ Hindu ਧਰਮ ਕਰਕੇ ਖਾਸ ਕਰਕੇ ਜੋ ਗੁਰੂਆਂ ਨੇ ਬਲਿਦਾਨ ਦਿੱਤੇ ਤਾਂ ਜੋ ਸੈਕਰੀਫਾਈਸ ਕੀਤੇ ਉਹਦੇ ਕਰਕੇ ਹੀ ਅੱਜ Hindu ਧਰਮ ਬਚਿਆ ਹੋਇਆ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਇੱਕ ਕੱਟ ਕੀਤਾ ਜਾ ਰਿਹਾ ਹੈਗਾ ਕਈ ਉੱਥੇ ਨਗਰ ਕਿਤਨਾ ਪਹੁੰਚੇ ਰਹੇ ਹੈਗੇ ਲੱਗਦਾ ਹੈ ਕਿ ਕਿਤਨਾ ਕਿਤੇ ਜਿਹੜਾ ਸਰਕਾਰ ਵੱਲੋਂ ਇੱਕ ਕਦਮ ਚੱਕਿਆ ਜਾ ਰਿਹਾ ਸ਼ਕਾਯੋਗ ਦੇ ਕਿਵੇਂ ਬਿਲਕੁਲ ਸਲਾਗਏ ਹੋਏ ਜੀ ਧਰਮ ਦੇ ਲਈ ਕਰਮ ਦੇ ਲਈ ਜੋ ਸਰਕਾਰ ਵੀ ਕੰਮ ਕਰੇ ਤਾਂ ਉਹ ਵੀ ਸਲਾਗਏ ਹੋਗਾ। ਤੁਹਾਡੇ ਵੱਲੋਂ ਹੈਲੀਕਾਪਟਰੇ ਫੁਰਕਾ ਵਰਖਾ ਕਿੱਥੇ ਗਈ ਹੈ ਕਿਵੇਂ ਦੇਖ ਲਈ ਸਾਨੂੰ ਜੋ ਹੁਕਮ ਹੋਈ ਜੀ ਸੇਵਾ ਅਸੀਂ ਕੀਤੀ ਤੇ ਅੱਗੇ ਵੀ ਸੇਵਾ ਕਰਦੇ ਰਵਾਂਗੇ ਬੜੇ ਕਿਸਮਤ ਨਾਲ ਸੇਵਾ ਮਿਲਦੀ ਹੈ ਗੁਰੂ ਦੇ ਲੜ ਲੱਗਣ ਦਾ ਬੜੇ ਕਿਸਮਤ ਨਾਲ ਮੌਕਾ ਮਿਲਦਾ ਹੈ ਤੇ ਅਸੀਂ ਹਮੇਸ਼ਾ ਹਾਜ਼ਰ ਹਾਂ ਜੀ ਹਰ ਸੇਵਾ ਲਈ